ਆਹ ਹਥਿਆਰ ਵੀ ਇਹਦੇ ਕੋਲ ਆ।
ਗੱਟੇ 'ਚ ਪਈਆਂ ਸੀ, ਮੈਂ ਗੱਟੇ 'ਚ ਮੈਂ ਕੀ ਪਈਆਂ?
ਤਿੰਨ ਵਾਰ ਹਣੀ ਵਾਰ ਲੈ ਗਏ, ਤਿੰਨ ਵਾਰ।
ਨਵਾਂ ਸੱਜਣਾ ਵੱਢੀਆਂ ਵੇ।
ਆ ਵੇ ਹਥਿਆਰ ਤਾਂ ਵੇਖ ਆਪਣੇ ਬਾਪੂ ਨਹੀਂ।
ਜਮਾਂ ਸ਼ਰੇਆਮ ਹੀ ਚੋਰੀ ਕਰੀ ਜਾਂਦੇ। ਤੁਹਾਡੇ ਕੋਲ ਆ ਕਿੱਥੋਂ ਗਈਆਂ? ਕਮਾਲ ਹੋ ਗਈ ਯਾਰ।
ਗੱਟੇ 'ਚ ਪਈਆਂ ਸੀ।
ਕੱਚੀਆਂ ਕਿਉਂ ਫਿਰ ਗੱਟੇ ਪਈਆਂ? ਕਿਸੇ ਦੇ ਕੰਮ ਨਹੀਂ ਰੱਖੀ ਹੋਈਆਂ। ਚਲੋ ਤੁਸੀਂ ਚੱਲੋ ਨਾਲ ਚਲੋ, ਕਿੱਥੇ ਕਿੱਥੇ ਪਈਆਂ ਗੱਟੇ ਵੀ ਨਹੀਂ ਆਜੋ।
ਹੈ ਨਹੀਂ, ਜਾਂਦਾ ਹੀ ਨਹੀਂ ਉੱਥੇ ਜਾਂਦਾ ਹੀ ਨਹੀਂ।
ਰੌਲਾ ਤਾਂ ਹੈ ਯਾਰ। ਨਹੀਂ ਜਾਂਦਾ ਸੀ ਉਹ। ਮੈਂ ਤਾਂ ਦਸ ਬਾਰਾਂ ਹਜ਼ਾਰ ਦੀ ਤਾਰ ਅੱਗੇ ਅਸੀਂ ਮਸਾਂ ਪਾਈ ਪਿਛਲੇ ਸਾਲ।
ਦੋ ਵਾਰ ਮੋਟਰ ਦਾ ਹੋਈ ਸਾਡੀ, ਉਹ ਮੋਟਰ ਦੋ ਵਾਰ।
ਨਹੀਂ ਬਾਪੂ, ਪਰ ਆਪਾਂ ਨੇ ਵੱਟੀਆਂ ਨਹੀਂ।
ਉਹ
ਆਪਾਂ ਨੇ ਵੱਟੀਆਂ ਨਹੀਂ, ਵੱਟੀਆਂ ਨਹੀਂ ਆਪਾਂ ਨੇ ਸਰਪੰਚ।
ਆ ਜਮਾਂ ਤਾਜ਼ੀਆਂ।
ਆਪਾਂ ਨੇ ਗੱਟੇ 'ਚ ਪਈਆਂ ਜੀ, ਚੱਕ ਲਈਆਂ।
ਓਏ ਤਾਜ਼ੀ ਵੱਡੀ ਆ, ਤਾਜ਼ੀ ਵੱਡੀ ਆ।
ਜਿਹੜੀ ਗੱਲ ਆਪਾਂ ਨੇ ਵੱਟੀਆਂ ਨਹੀਂ ਬਾਪੂ।
ਬਹੁਤ ਕਰਦੇ ਸੀਗੇ।
ਉੱਥੇ ਕੀ ਸਾਡੀ ਤਾਰ ਕਿਉਂ ਪੱਟ ਰਹੇ ਪੱਟੀ?
ਸਾਡੀ ਤਾਰ ਕਿਉਂ
ਇਹ ਬਾਈ ਸਾਡੀ ਬਾਈ ਫਿਰਦੇ ਸੀਗੇ।
ਇਹਦੇ ਚ ਬਾਈ
ਇਹਦੇ ਚੋਂ ਕੱਢੀਆਂ ਬਾਈ, ਉਹ ਸਾਡੀ ਤਾਰ ਪੱਟੀ ਜਾਂਦੇ ਸੀ, ਮੌਕੇ ਤੇ ਆ ਗਈ।
ਅੱਛਾ।
ਕਣਕ ਵੱਢਦੇ ਸੀ, ਆ ਮੁੰਡਾ ਟਰਾਲੀ ਲੈ ਕੇ ਜਾਂਦਾ ਸੀ, ਇਹਨੇ ਇੱਥੇ ਰੋਕਿਆ ਵੀ ਤਾਰ ਪੱਟਦੇ ਆ, ਤੇ ਮੌਕੇ ਤੇ ਸੀ ਅੱਗ ਫੜ ਲਈ।
ਕਿੰਨੇ ਜਣੇ ਆ?
ਤੇ ਤਿੰਨ ਜਣੇ ਸੀ, ਇੱਕ ਜਣਾ ਭੱਜ ਗਿਆ, ਦੋ ਜਣੇ ਛੱਡ ਫੜ ਤੇ ਇੱਕ ਆ ਆਹ ਮੋਟਰਸਾਈਕਲ ਇਹਨਾਂ ਦਾ।
ਦੋ ਜਣੇ ਚਾਰ ਪੰਜ ਤਾਂ ਮੋਟਰਾਂ ਖੁੱਲੀਆਂ ਸਾਡੀਆਂ ਦਸ ਪੰਦਰਾਂ।
ਪਹਿਲਾਂ ਮੋਟਰਾਂ ਸ਼ੇਖਾਂ ਤੋਂ ਵੀ ਖੁੱਲੀਆਂ, ਸਾਡੇ ਸੁਹਾਗ ਤੋਂ ਵੀ ਖੁੱਲੀਆਂ ਪੰਜ ਚਾਰ ਮੋਟਰਾਂ।
ਉਹ ਸਾਹਮਣੇ ਮੋਟਰ ਸਾਡੀ ਉਹ ਖੁੱਲੀ ਪਈ ਸੀ।
ਤਾਰਾਂ ਦਾ ਗੱਟੇ ਚ ਪਾਈਆਂ ਸਾਨੂੰ।
ਮੋਟਰ ਦੀ ਗੱਲ ਜੀ ਬਾਊ ਜੀ, ਬਾਪਾ ਦਾ
ਆਹ ਸੱਜਰੀਆਂ ਵੱਡੀਆਂ ਯਾਰ, ਆਹ ਜਮਾਂ ਸੱਜਰੀਆਂ ਲੈ ਆ, ਜਮਾਂ ਤਾਜ਼ੀਆਂ।
ਥੱਲੇ ਕੋਈ ਕੋਈ ਪਤਾ ਨਾ ਵੀ ਕੱਢ ਲੈ ਕੋਈ ਨਾ ਕੋਈ ਕੋਈ।
ਪਹਿਲਾਂ ਤਾਂ ਬਾਈ ਜੀ ਇਹਨਾਂ ਨੇ ਇਹ ਗੱਲ
ਇੱਕ ਮੋਟਰ ਤੇ ਲੈ ਜਾਂਗੇ ਉਹ ਤੈਨੂੰ ਉੱਥੇ।
ਪਹਿਲਾਂ ਬਾਈ ਇਹਨਾਂ ਨੇ ਇਹ ਗੱਲ ਆਖੀ ਵੀ ਸਾਡੀ ਤਲਾਸ਼ੀ ਲਓ, ਸਾਡੇ ਕੋਲੇ ਹੈ ਹੀ ਕੁਛ ਨਹੀਂ।
ਹਾਂ।
ਤੇ ਉਹ ਤਲਾਸ਼ੀ ਲਈ ਜਾ ਕੇ ਪਹਿਲਾਂ ਇਹ ਗੱਲ ਆਖੀ ਅਸੀਂ ਤਲਾਸ਼ੀ ਲਓ ਸਾਡੀ, ਸਾਡੇ ਕੋਲੇ ਹੈ ਹੀ ਕੁਛ ਨਹੀਂ।
ਅਸੀਂ ਅੱਜ ਦੱਸ ਕਿਹੜੀ ਮੋਟਰ ਤੇ ਉਹਨਾਂ ਨੂੰ ਦੇ ਵੰਡ ਦਿੰਦੇ ਅਸੀਂ।
ਅੱਗੋਂ ਦੇ ਸਾਨੂੰ ਤਾਂ ਉੱਥੇ ਪੰਜ ਆਇਆਂ ਦੇ ਲਗਾ।
ਦੱਸਦੇ
ਉਹ ਖਾਈ ਦੋ ਕਰਦੇ ਆ ਕਿੱਧਰ ਕਾ ਗਨਾਲਾ ਜਾ ਆ ਗਨਾਲੇ ਨਾ ਪੜਦੇ ਆਸ ਨਾ।
ਤਾਰ ਦੇ ਉੱਤੇ ਤੇ ਤੁਰੇ ਜਾਂਦੇ ਆ।
ਨਹੀਂ ਨਹੀਂ ਜੀ,
ਉਹ ਕੱਦ ਲਈ ਕਾਚੂ ਕਾਚੂ ਇਹਨਾਂ ਕੋਲ ਵੇਖੋ ਤਾਂ ਹੋਰ ਵੀ ਹੋਊਗਾ।
ਆਹ ਆ ਪੈਂਦੀਆਂ ਆਹ
ਨਹੀਂ ਜੀ, ਨਹੀਂ ਨਹੀਂ।
ਉਹ ਕਰਦ ਪਈ ਹੈ ਵਿੱਚ
ਨਹੀਂ ਫਿਰਦੇ ਨਾਲ।
ਤਾਰਾਂ ਵੱਢਣ ਨੂੰ ਇਹ ਹੋਰ ਕਰ ਦੇਣਾ ਪੰਜ ਮੁਰਗੀ ਨੂੰ ਆਉਂਦੇ।
ਤਾਰਾਂ ਵੱਢ ਨੂੰ ਕਰਦਾ ਨਾਲ।
ਜੇ ਕਣਕ ਨੂੰ ਤੁਸੀਂ ਅੱਗ ਲਾਤੇ ਹੋ, ਚੱਟਣਾ ਹੀ ਕੁਝ ਨਹੀਂ ਓਏ।
ਉਹਦਾ ਨਹੀਂ ਆਪਣਾ ਜੀ ਸਰਪੰਚ।
ਆਹ ਲੱਕੜਾਂ ਲੁਕੜਾਂ ਦਾ ਬਹਾਨਾ ਲਾ ਕੇ ਵੜ
ਲੱਕੜਾਂ ਦਾ ਬਹਾਨਾ ਲਾ ਕੇ ਵੜਦੇ ਪਈ ਇਹਨੇ।
ਅੱਗੋਂ ਹੀ ਪੁੱਛਿਆ ਨਹੀਂ ਤਾਂ ਕੱਛੂ ਫੜਦਾ।
ਕਮਰੀ ਬਈ ਤਾਰ ਵਿੱਚ ਆ ਖਤਰਨਾਕ ਹੀ ਆ।
ਕੱਛੂ ਫੜਦੇ ਸੀ।
ਤੁਹਾਡੇ ਵੱਢੀ ਜਾਂਦੇ, ਮੌਕੇ ਤੇ ਆਏ ਤੁਸੀਂ ਫਿਰ?
ਮੌਕੇ ਤੇ
ਬਾਈ ਜੀ, ਉਹ ਫੁੱਟ ਡੂੰਘੀ ਆ ਤਾਰ ਜਿਹੜੀ ਇਹਨਾਂ ਨੇ
ਉਹ ਕੱਢੀ ਮੌਕੇ ਤੇ ਨਾਲ।
ਯਾਰ
ਖਾਣੇ ਮੋਟਰ ਕੋਲ ਚੱਲੋ ਉੱਥੇ ਤਿੰਨ।
ਫੁੱਟ ਭਾਈ ਡੂੰਘੀ ਤਾਰ ਕੱਢੀ ਜਾਂਦੇ ਫੁੱਟ ਫੜੇ। ਨਹੀਂ ਤੂੰ ਤਾਂ ਨਾ ਮੈਂ ਲਿਆ ਤੇ ਤਾਰ ਕੱਢੀ ਤੇ ਜਾਂਦਾ। ਨਹੀਂ ਤੂੰ ਆ ਮੇਰੀ ਤਾਰ ਨੂੰ ਹੱਥ ਪੈ ਗਿਆ ਆਖਿਆ ਤੂੰ ਇਹ ਗੱਲ।
ਕਿਤੇ ਵੱਢੀ ਜਾਂਦੇ ਬਈ, ਫੜ ਲਏ ਇਹ।
ਦਿਨੇ ਹੀ ਸਮਾਂ ਹੁਣੇ ਹੀ।
ਅੱਜ ਨੇ ਕਣਕ ਵੱਢੀ ਜਾਂਦੇ, ਮੁੰਡਾ ਟਰਾਲੀ ਲੈ ਕੇ ਕੁਦਰਤੀ ਜਾ- ਜਾਂਦਾ ਸੀ ਪੁਲ ਉੱਤੋਂ ਦੀ, ਮੌਕੇ ਤੇ ਫੜ ਲਈ ਜੀ ਇਹ।
ਇਹ ਕਾਹਦੀ ਤਾਰ ਕਾਹਨੂੰ ਜਾਂਦੀ ਸੀ ਇਹ?
ਇਹ ਮੱਛੀ ਮੋਟਰ ਦੀ ਆਪਣੀ ਸੰਧੂਰੇ ਸਰਪੰਚ ਦੀ ਅਵਾਨ ਚ ਮੋਟਰ ਲੱਗੀ ਸੀ।
ਅੱਛਾ, ਦਿਨੇ ਲਾਤਾ ਇਹਨਾਂ ਨੇ?
ਹਾਂਜੀ, ਨਹੀਂ ਹਾਂਜੀ, ਪਹਿਲਾਂ ਵੀ ਦੋ ਦੋ ਵਾਰ ਵੱਢ ਕੇ ਲੈ ਗਏ ਸੀ ਮੋਟਰ ਤੇ।
ਅੱਛਾ।
ਇਹ ਅੱਜ ਫੇਰ ਮੌਕੇ ਤੇ ਫੜੇ ਗਏ ਅੱਜ ਇਹ।
ਇਹ ਦੋ ਤਿੰਨ ਜਣੇ ਫੜੇ ਗਏ?
ਹਾਂ, ਤਿੰਨ ਜਣੇ ਸੀ, ਦੋ ਤਾਂ ਹੈਗੇ, ਇੱਕ ਭੱਜ ਗਿਆ ਜੀ।
ਤੇ ਪੁਲਿਸ ਨੂੰ ਦੱਸਤਾ ਬਈ?
ਪੁਲਿਸ ਨੂੰ ਇਹ ਕਰਨਾ ਹੀ ਪਤਾ।
ਠੀਕ ਹੈ।